ਪਿਛਲੇ ਦਿਨੀ ਬਠਿੰਡਾ ਤੋਂ ਇੱਕ ਵੀਡੀਓ ਸਾਹਮਣੇ ਆਈ ਸੀ, ਜਿਸ ਵਿੱਚ ਕੁਝ ਕਿਸਾਨ ਆਗੂਆਂ ਵੱਲੋਂ ਖੇਤਾਂ ਵਿੱਚ ਅੱਗ ਲਗਾਉਣ ਨੂੰ ਰੋਕਣ ਆਏ ਅਧਿਕਾਰੀਆਂ ਤੋਂ ਹੀ ਪਰਾਲੀ ਨੂੰ ਅੱਗ ਲਗਾਈ ਗਈ ਸੀ, ਜਿਸ ਤੋਂ ਬਾਅਦ ਸੀਐਮ ਮਾਨ ਦੇ ਨਿਰਦੇਸ਼ਾਂ ਅਨੁਸਾਰ ਉਕਤ ਕਿਸਾਨਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ, ਜਿਸ ਨੂੰ ਲੈ ਕੇ ਕਿਸਾਨ ਆਗੂ ਕੁਲਵੰਤ ਸਿੰਘ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਇਹ ਤਾਂ ਜੀ ਅਸੀਂ ਜਿਹੜੇ ਸਾਡੇ ਕਿਸਾਨਾਂ ਨੇ ਕੋਈ ਗੱਲਬਾਤ ਕੀਤੀ ਹੈ, ਕੋਈ ਗੱਲ ਨਹੀਂ, ਅਸੀਂ ਗੱਲ ਕਹੀ ਹੈ ਡੀਸੀ ਸਾਹਿਬ ਨਾਲ ਪਹਿਲਾਂ, ਸਾਡੀਆਂ ਦਸ ਬਾਰਾਂ ਮੀਟਿੰਗਾਂ ਹੋ ਗਈਆਂ। ਸੋ ਅਸੀਂ ਡੀਸੀ ਸਾਹਿਬ ਨੂੰ ਕਿਹਾ ਸੀ ਵੀ ਆਪਣਾ ਡਿਸਪਿਊਟ ਪਊਗਾ ਕਿਤੇ ਨਾ ਕਿਤੇ, ਕਿਉਂਕਿ ਕਿਸਾਨ ਅਨਭੋਲ ਹੈ, ਜੇ ਨਾ ਪਰਾਲੀ ਚੱਕੀ ਗਈ ਤਾਂ ਕਿਤੇ ਆਪਾਂ ਲੜ ਬੋਲ ਵੀ ਸਕਦੇ ਆ, ਕੋਈ ਇਹੋ ਜਿਹਾ ਐਕਸ਼ਨ ਆ ਸਕਦਾ ਹੈ ਵੀ ਸਾਨੂੰ ਜਿਹੜੇ ਬੇਲਰ ਹੈ
ਜੀ
ਤੇ ਇਹ ਸਾਨੂੰ ਵੱਧ ਤੋਂ ਵੱਧ ਦੇ ਪਰ ਇਹ ਸਰਕਾਰਾਂ ਤੋਂ ਸੱਤ ਕਿਸਾਨਾਂ ਦੀ ਜਿਹੜੀ ਪਰਾਲੀ ਹੈ ਚੱਕੀ ਨਹੀਂ ਗਈ।
ਜੀ।
ਬੇਲਰ ਹੈ ਜਿਹੜੇ ਡੀਸੀ ਸਾਹਿਬ ਨੇ ਗੱਲ ਕਰੀ ਆ, ਹੁਣੇ ਅਸੀਂ ਉੱਥੋਂ ਆਏ ਆ ਕਿ ਦੋ ਸੌ ਬੇਲਰ ਤੁਹਾਨੂੰ ਦਿੱਤਾ ਤੇ ਸਾਡੇ ਜ਼ਿਲ੍ਹੇ ਦੇ ਵਿੱਚ ਦੋ ਸੌ ਸੱਤਰ ਪਿੰਡ ਹੈ, ਸਾਨੂੰ ਇੱਕ ਇੱਕ ਵੀ ਬੇਲਰ ਨਹੀਂ ਆਉਂਦਾ ਜਿਹੜਾ ਪਿੰਡਾਂ ਦੇ ਵਿੱਚ ਹੈ, ਕਿਉਂਕਿ ਜੇ ਨਾ ਸਾਡੀ ਪਰਾਲੀ ਚੱਕੀ ਗਈ ਤਾਂ ਇਹੋ ਜਿਹੇ ਡਿਸਪਿਊਟ ਹੋਣਗੇ। ਅਸੀਂ ਕਿਹਾ ਸੀ ਸਰਕਾਰਾਂ ਨੂੰ ਪਹਿਲਾਂ, ਤੁਹਾਨੂੰ ਦੱਸੀ ਜਾਂਦੇ ਆ ਵੀ ਜੇ ਆਪਾਂ ਨਾ ਕੋਈ ਸਾਧਨ ਬਣਾਏ ਤਾਂ ਬੇਲਰ ਨਾ ਦਿੱਤੇ, ਇਹੋ ਜਿਹੀਆਂ ਨੌਬਤਾਂ ਆਉਣਗੀਆਂ।
ਹੁਣ ਪਰਚਾ ਦਰਜ ਕਰ ਦਿੱਤਾ ਗਿਆ ਫਿਰ।
ਪਰ ਪਰਚਾ ਦਰਜ ਕਰਤਾ, ਚਲੋ ਕੋਈ ਗੱਲ ਨਹੀਂ, ਸਰਕਾਰਾਂ ਦੇ ਕੰਮ ਹੁੰਦੇ ਆ ਪਰਚੇ ਕਰਨੇ। ਜਿਹੜਾ ਕਿਸਾਨ ਹੈ ਉਹਦਾ ਅੱਗ ਬਿਨਾਂ ਕੋਈ ਹੱਲ ਨਹੀਂ। ਜੇ ਇਹ ਸਰਕਾਰ ਸਾਨੂੰ ਬੇਲਰ ਨਹੀਂ ਦਿੰਦੀ, ਮਸ਼ੀਨਾਂ ਨਹੀਂ ਦਿੰਦੀ, ਬਾਰਾਂ ਹਜ਼ਾਰ ਸੱਤ ਸੌ ਪਿੰਡ ਆ ਸਾਡੇ ਜ਼ਿਲ੍ਹੇ ਦੇ ਵਿੱਚ, ਪਰ ਹਾਂ ਸਾਰੇ ਹਰੇਕ ਪਿੰਡ ਨੂੰ ਦੋ ਦੋ ਬੇਲਰ ਹੈ ਜਿਹੜੇ ਦਿੱਤੇ ਜਾਣ, ਉਹ ਵੀ ਵੱਡੀਆਂ ਮਸ਼ੀਨਾਂ, ਉਹ ਸਾਡਾ ਟਿਕਾਅ ਫੇਰ ਹੋਊਗਾ। ਤੇ ਜਾਂ ਸਾਨੂੰ ਢੁਕਵੇਂ ਪ੍ਰਬੰਧ ਕੀਤੇ ਜਾਣ, ਜਿਵੇਂ ਦੂਜੀਆਂ ਆਪਣੀਆਂ ਫਸਲਾਂ ਹੈ, ਮੂੰਗੀ ਹੈ ਫਸਲ ਹੈ, ਦਾਲਾਂ ਹੈ, ਹਰ ਹਰ ਹੈ, ਨਰਮਾ ਹੈ, ਬਦਲਵੀਆਂ ਫਸਲਾਂ ਸਾਨੂੰ ਬਿਜਾਈਆਂ ਜਾਣ, ਉਹਨਾਂ ਦੇ ਢੁਕਵੇਂ ਰੇਟ ਦਿੱਤੇ ਜਾਣ, ਮੰਡੀਕਰਨ ਹੋਵੇ ਉਹਨਾਂ ਦਾ। ਨਹੀਂ ਉਹਨਾਂ ਚਿਰ ਕੋਈ ਹੱਲ ਨਹੀਂ।
ਪੰਜਾਬ ਦੇ ਮੁੱਖ ਮੰਤਰੀ ਨੇ ਟਵੀਟ ਕੀਤਾ ਹੈਗਾ ਵੀ ਕਿਸਾਨਾਂ ਤੇ ਪਰਚਾ ਦਰਜ ਕਰੋ ਜਿਨ੍ਹਾਂ ਨੇ ਅਧਿਕਾਰੀਆਂ ਨਾਲ ਧੱਕੇਸ਼ਾਹੀ ਕੀਤੀ ਹੈ, ਅਧਿਕਾਰੀਆਂ ਤੋਂ ਅੱਗ ਲਵਾਈ ਹੈ।
ਠੀਕ ਹੈ। ਠੀਕ ਹੈ।
ਕਿਵੇਂ ਲੈਣੇ ਇਸ ਮਾਮਲੇ ਤੇ? ਛਾਪੇਮਾਰੀ ਵੀ ਹੋ ਰਹੀ ਹੈਗੀ ਕਿਸਾਨਾਂ ਦੇ।
ਚਲੋ ਛਾਪੇਮਾਰੀ ਸਰਕਾਰ ਦਾ ਕੰਮ ਇਹਨਾਂ ਨੇ ਕਰਨੀ ਹੈ, ਪਰ ਜਿਹੜੇ ਟਵੀਟ ਉਹਨੇ ਕੀਤੀ ਹੈ ਭਗਵੰਤ ਮਾਨ ਨੇ, ਪਹਿਲਾਂ ਟ- ਭਗਵੰਤ ਮਾਨ ਸਾਡੇ ਚੋਂ ਹੀ ਗਿਆ, ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹਾਂ, ਕਿਵੇਂ ਪਰਾਲੀ ਫੂਕਣੀ ਹੈ, ਕਿਵੇਂ ਵਾਹੀ ਕਰਨੀ ਹੈ, ਮੈਨੂੰ ਸਾਰਾ ਪਤਾ ਹੈ। ਪਰ ਉਹ ਹੁਣ ਭੁੱਲ ਗਿਆ ਕਿ ਪਰਾਲੀ ਨੂੰ ਅੱਗ ਕਿਵੇਂ ਲਾਉਣੀ ਹੈ, ਹੁਣ ਉਹਦੇ ਕੋਈ ਯਾਦ ਨਹੀਂ। ਇਹੋ ਜਿਹੇ ਬਿਆਨ ਜਿਹੜੇ ਬੇਤੁਕੇ ਬਿਆਨ ਦੇਣੇ ਉਹਦੇ ਵਾਸਤੇ ਗਲਤ ਹੈ ਇਹ, ਕਿਉਂਕਿ ਅਸੀਂ ਪਹਿਲਾਂ ਸਾਰੇ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਇਹ ਗੱਲ ਸਾਂਝੀ ਕੀਤੀ ਹੈ ਵੀ ਸਾਡਾ ਸਰਦਾ ਨਹੀਂ, ਸਾਨੂੰ ਕੋਈ ਸਾਧਨ ਦਿਓ।
ਤੁਹਾਨੂੰ ਅਧਿਕਾਰੀ
ਫਿਲਹਾਲ ਪੁਲਿਸ ਵੱਲੋਂ ਦੋ ਦਰਜਨ ਲੋਕਾਂ ਖਿਲਾਫ ਮਾਮਲਾ ਦਰਜ ਕਰ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਅਜੇ ਕੱਲ੍ਹ ਦੀ ਕੱਲ੍ਹ ਦਾ ਇੰਸੀਡੈਂਟ ਹੈ। ਕੱਲ੍ਹ ਕਈ ਕਿਸਾਨਾਂ ਨੇ, ਮਤਲਬ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਮੁਲਾਜ਼ਮਾਂ ਨਾਲ ਇਸ ਤਰ੍ਹਾਂ ਜ਼ਿਆਦਤੀ ਕੀਤੀ ਹੈ, ਜਦ ਕਿ ਕੋਈ ਜੇ ਰੋਸ ਪ੍ਰਗਟ ਕਰਨ ਦੇ ਹੋਰ ਬੜੇ ਤਰੀਕੇ ਹੁੰਦੇ ਨੇ, ਪਰ ਜਿਸ ਤਰੀਕੇ ਨਾਲ ਇਹਨਾਂ ਨੇ ਮੁਲਾਜ਼ਮਾਂ ਨਾਲ, ਸਰਕਾਰੀ ਮੁਲਾਜ਼ਮਾਂ ਨਾਲ ਦੁਰਵਿਵਹਾਰ ਕੀਤਾ ਹੈ, ਉਹ ਵਾਕਈ ਨਿੰਦਣਯੋਗ ਹੈ। ਜਿਸ ਕਰਕੇ ਅਸੀਂ ਸਮੁ ਜਿਹੜੇ ਅਧਿਕਾਰੀ ਨਾਲ ਗੱਲ ਹੋਈ ਸੀ ਉਹਨਾਂ ਦੇ ਬਿਆਨ 'ਤੇ ਕਿਸਾਨ ਯੂਨੀਅਨ ਦੇ ਜਿਨ੍ਹਾਂ ਨੇ ਉੱਥੇ ਖਰਾਬੀ ਕੀਤੀ ਸੀ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰ ਰਹੇ ਹਾਂ।
ਕਿੰਨੇ ਬੰਦਿਆਂ ਖਿਲਾਫ ਖੁੱਲ੍ਹਾ ਸਰ ਮਾਮਲਾ?
ਤਕਰੀਬਨ ਵੀਹ ਪੱਚੀ ਬੰਦਿਆਂ ਖਿਲਾਫ।
ਸਰ, ਕੋਈ ਬਾਈ ਨੇਮ ਵੀ ਹੈਗਾ?
ਬਾਈ ਨੇਮ ਵੀ ਹੈਗੇ ਆ।
ਸਰ, ਦੂਸਰੇ ਇਹ ਅਧਿਕਾਰੀ ਕਿਹੜੇ ਕਿਹੜੇ ਡਿਪਾਰਟਮੈਂਟਾਂ ਦੇ ਸੀ?
ਨਹੀਂ, ਅਜੇ ਸੀਕ੍ਰੇਸੀ ਉਹਨਾਂ ਦੀ ਰੱਖਾਂਗੇ ਅਸੀਂ, ਅਜੇ ਓਪਨਲੀ ਨਹੀਂ ਦੱਸਾਂਗੇ।
ਸਰ, ਕਿਹੜੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਰਹੇ?
ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣਾ, ਨੁਕਸਾਨ ਕਰਨਾ ਅਤੇ ਸਮਰੱਥ ਅਧਿਕਾਰੀ ਦੇ ਆਦੇਸ਼ਾਂ ਦੀ ਉਲੰਘਣਾ।
ਸਰ, ਕੋਈ ਅਰੈਸਟ ਵੀ ਕੀਤੀ ਗਈ ਹੈ ਕਿਸਾਨ ਨੂੰ ਅਜੇ ਤੱਕ?
ਪਾਰਟੀਆਂ ਗਈਆਂ ਹੋਈਆਂ, ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰ ਲਾਂਗੇ।
ਜੇ ਅੱਗੇ ਤੋਂ ਵੀ ਜੇ ਕੋਈ ਅੱਗ ਲਾਉਂਦਾ ਤਾਂ ਉਸ ਦੇ ਮਾਮ ਉਸ ਦੇ ਕੈਸੀ ਕਾਰਵਾਈ?
ਨਹੀਂ, ਜੋ ਕਾਨੂੰਨ, ਜੋ ਸਰਕਾਰ ਦੇ ਆਦੇਸ਼ ਨੇ, ਜੋ ਕਾਨੂੰਨ ਕਹਿੰਦਾ, ਉਹਦੇ ਅਨੁਸਾਰ ਹਮੇਸ਼ਾ ਹੀ ਕਾਰਵਾਈ ਹੋਊਗੀ। ਇਹ ਨਹੀਂ ਕਿ ਹੁਣ ਹੋਊ ਜਾਂ ਨਾ ਹੋਊ, ਹਮੇਸ਼ਾ ਹੀ ਕਾਰਵਾਈ ਹੋਊ। ਕਾਨੂੰਨ ਕਾਨੂੰਨ ਹੀ ਹੈ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।